ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਬਾਈ ਗੋਰੇ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਬਹੁਤ ਸੋਹਣਾ ਵੈੜ ਆ ਬਾਈ ਕੋਲੇ, ਗੱਭਣ ਵੈੜ ਆ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੇ ਸਦਕਾ ਹੀ ਆਪਾਂ ਇਹ ਚੈਨਲ ਬਣਾਇਆ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਪੁੱਛਦੇ ਹਾਂ ਆਪਾਂ ਬਾਈ ਤੋਂ, ਗੱਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਵਧੀਆ ਜੀ, ਵਧੀਆ। ਤੇ ਬਾਈ ਆਪਣਾ ਐਡਰੈਸ ਦੱਸਿਓ ਜੀ।
ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ।
ਹਾਂ ਠੀਕ ਹੈ ਜੀ। ਤੇ ਨਾਮ ਬਾਈ ਦਾ?
ਨਾਂ ਗੁਰਪ੍ਰੀਤ ਸਿੰਘ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆ ਫਿਰ ਆਪਣੇ ਕੋਲੇ?
ਅੱਜ ਇੱਕ ਨਗ ਹੈ ਜੀ।
ਇੱਕ ਨਗ ਆ। ਕੀ ਡਿਟੇਲ ਆ ਬਾਈ ਵੈੜ ਦੀ?
ਇਹਦੀ ਪਲੂਣ ਸੂ ਗਈ, ਮੂੰਹੋਂ ਚਾਰ ਦੰਦ ਦਾ।
ਠੀਕ ਹੈ, ਮੂੰਹੋਂ ਚੌਗੀ ਆ ਤੇ ਪਲੂਣ ਸੂਣਾ ਵੈੜ ਨੇ।
ਹਾਂ ਜੀ, ਪਹਿਲਾ ਸੂਆ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੀ ਹਫ਼ਤਾ ਦਿਨ।
ਹਫਤਾ ਲੈ ਜੂਗੀ। ਠੀਕ ਹੈ। ਲਿਆ ਬਾਈ ਬਾਹਰ ਕੱਢ ਲਿਆ, ਤੋਰਾ ਤਰਾ ਵਿਖਾਈਏ। ਤੇ ਬਾਈ ਕਹਿੰਦਾ ਵੀ ਚਾਰ ਦੰਦ ਆ, ਪਲੂਣ ਸੂੰਦੀ ਆ ਵੱਛੀ ਤੇ ਇੱਕ ਹਫ਼ਤੇ ਦੀ ਕੱਚੀ ਆ। ਵੱਛੀ ਦੀ ਫੇਸ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੀ ਫੇਸ ਕੁਆਲਿਟੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵਹਿੜ ਆ। ਤੇ ਜਿਹੜਾ ਸਰੀਰ ਦਾ ਢਾਂਚਾ ਵੱਛੀ ਦਾ ਬਹੁਤ ਸੋਹਣਾ, ਪਿੱਠ ਪੁੜਾਂ ਦੀ ਬਣਾਵਟ ਦੇਖੋ, ਐ ਮੱਝਾਂ ਵਰਗੀ ਪਈ ਆ ਪਿੱਛੋਂ। ਤੇ ਜਿਹੜੀ ਲੇਵੇ ਦੀ ਕੁਆਲਿਟੀ ਆ ਦੇਖੋ ਜੀ, ਸੋਹਣੇ ਥਣ ਆ, ਨਿਖੜਵੇਂ ਹੱਥ ਦੀ ਚਵਾਈ ਵਾਲਾ ਥਣ ਆ, ਮੋਟਾ ਮੋਟਾ। ਦੇਖੋ ਖਲਿਆਰੀ ਬਾਈ ਇੱਕ ਮਿੰਟ, ਮੋਟੇ ਮੋਟੇ ਥਣ ਆ ਤੇ ਲੇਵੇ ਤੇ ਦੋਨੇ ਪਾਸੇ ਨਾੜਾਂ ਦੇਖੋ, ਮੋਟੀਆਂ ਮੋਟੀਆਂ ਨਾੜਾਂ। ਤੇ ਵੈੜ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਜਾਤ ਬਰੀਡ ਵਾਲੀ ਵੱਛੀ ਆ, ਰੰਗ ਰੂਪ ਵੈੜ ਦਾ ਅਲੱਗ ਹੀ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਦੇਖੋ ਵਾਹ, ਬਾਈ ਕਹਿੰਦਾ ਹਫ਼ਤੇ ਦੀ ਕੱਚੀ ਆ, ਇੱਕ ਹਫ਼ਤਾ ਲੈ ਜੂ ਬਾਈ ਹਨਾ, ਹਫ਼ਤੇ ਦੀ ਕੱਚੀ ਹੈ।
ਹਾਂ ਬਾਈ, ਹਾਂ ਬਾਈ।
ਤੇ ਜਿਹੜੀ ਇਹ ਲੇਵੇ ਦੀ ਕੁਆਲਿਟੀ ਆ, ਖੁੱਚਾਂ ਤੋਂ ਉੱਪਰ ਲੇਵਾ ਤੇ ਹਜੇ ਫਿਟਨੈਸ ਵਾਲਾ ਲੇਵਾ ਬਣਾਉਣਾ। ਵੈੜ ਨੇ ਢਿੱਲਾਂ ਢੁੱਲਾਂ ਬਹੁਤ ਪਈਆਂ, ਬਣੂ ਬਣੂ ਤਾਂ ਬਹੁਤ ਬਾਈ ਹਨਾ।
ਹਾਂ, ਬਹੁਤ ਬਣੂਗੀ, ਕੁਆਲਿਟੀ ਸਾਂਭੀ ਆ ਬਾਕੀ।
ਹਾਂ, ਕਿੰਨਾ ਕੁ ਦੁੱਧ ਪਾ ਦੂ ਬਾਈ ਤੇਰੇ ਹਿਸਾਬ ਨਾਲ?
ਦੁੱਧ ਦੇ ਬਾਈ ਤੋਂ ਪੱਚੀ, ਐਵੇਂ ਆਪਾਂ ਤੀਹ ਬੱਤੀ ਕਹਿੰਦੇ ਉਹਦਾ ਫਾਇਦਾ ਨਹੀਂ।
ਬਾਈ ਤੋਂ ਪੱਚੀ ਦੇ ਸੰਨ ਚ ਵੈੜ ਦੁੱਧ ਦੇ ਦੂਗੀ ਤੇ ਦੇ ਵੀ ਦੇਊਗੀ ਦੁੱਧ। ਬਾਈ ਨੇ ਜਮਾਂ ਜੈਨੂਅਨ ਜਿਹਾ ਦੱਸਿਆ, ਜਾਤ ਬਰੀਡ ਬਹੁਤ ਆ। ਵੈੜ ਦੀ ਫੇਸ ਕੁਆਲਿਟੀ ਦੇਖੋ ਜੀ, ਇੱਕ ਹਫ਼ਤੇ ਦੀ ਬਾਈ ਕਹਿੰਦਾ ਕੱਚੀ ਆ, ਸੋਹਣਾ ਥਣ ਆ, ਨਿਖੜਵਾਂ ਹੱਥ ਦੀ ਚਵਾਈ ਵਾਲਾ। ਦੇਖੋ ਜੀ ਨਾੜਾਂ ਦੋਨੇ ਪਾਸੇ ਤੇ ਬਣੂ ਬਣੂ ਬਥੇਰੀ ਵੈੜ, ਢਿੱਲਾਂ ਬਹੁਤ ਪਈਆਂ ਵੈੜ ਦੀਆਂ ਹਜੇ, ਤੇ ਉੱਪਰੋਂ ਵੀ ਪੂੜੇ ਬੜੇ ਵੀ ਨਹੀਂ ਕੋਈ ਨਵਾਏ। ਸੋਹਣੀ ਫੇਸ ਕੁਆਲਿਟੀ ਆ, ਚੰਗੀ ਜਾਤ ਵਾਲੀ ਵੈੜ ਆ। ਤੇ ਬਾਈ ਫਿਰ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਨਿਮਾਣ ਜੀ ਮੁੱਲ ਕਿੰਨਾ ਕਰਾ ਦੋ, ਪਚਾਸੀ ਦੀ ਦੇ ਦਾਂਗੇ ਜੀ।
ਠੀਕ ਆ, ਵਿੱਚੋਂ ਮਾਨਤਾਨ ਹੋ ਜੂ ਜੀ?
ਹੋ ਜੂ ਜੀ ਥੋੜਾ ਬਹੁਤਾ।
ਬਾਈ ਕਹਿੰਦਾ ਮੁੱਲ ਜੋ ਮਰਜ਼ੀ ਕਰਾ ਲਓ, ਪਚਾਸੀ ਹਜ਼ਾਰ ਰੁਪਈਏ ਦੇ ਵਿੱਚੋਂ ਮਾਨਤਾਨ ਘਰੇ ਆਏਗਾ ਇਹਦਾ ਕਰ ਦਾਂਗੇ ਜ਼ਰੂਰ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਇੱਕ ਨਾਗੀ ਸੀ, ਬਹੁਤ ਸੋਹਣੀ ਟੌਪ ਦੀ ਵੈੜ ਆ। ਤੇ ਬਾਈ ਨੂੰ ਲਾ ਲਿਓ ਫੋਨ ਜਿਹੜੇ ਵੀਰ ਦੇ ਪਸੰਦ ਹੋਈ, ਤੇ ਕਰ ਲਿਓ ਗੱਲਬਾਤ ਬਾਈ ਦੇ ਨਾਲ। ਤੇ ਬਾਈ ਜਿਹੜਾ ਇਹਦੇ ਟੀਕਾ ਲੱਗਿਆ ਵਾ, ਕੁਛ ਜ਼ਿਆਦਾ ਵੀ ਕਿਹੜਾ ਸੀਮਨ ਲੱਗਿਆ ਵਾ?
ਤੇ ਭਰਾ ਵਧੀਆ ਜਬਰੇ ਉਹਨਾਂ ਦਾ ਟੀਕਾ, ਪਰ ਵੀ ਐਵੇਂ ਆਪਾਂ ਹਾਂ ਐਵੇਂ ਗੱਪ ਮਾਰੀ ਸੈਂਸਰ ਸੀਮਨ ਲੱਗੇ, ਉਹ ਜੀ ਗੱਲ ਨਹੀਂ, ਆਪਾਂ ਕੰਮ ਉਨੀ ਗੱਲ ਹੀ ਕਰਦੇ।
ਠੀਕ ਆ, ਉਹ ਵੀ ਦੱਸ ਹੀ ਦਿੰਦਾ ਕਈ ਵਾਰੀ ਘਰ ਦੇ। ਠੀਕ, ਹਾਂ ਸਹੀ ਗੱਲ, ਨਹੀਂ ਠੀਕ ਆ, ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਆਪ ਜਾਤ ਬਰੀਡ ਵਾਲੀ ਵੈੜ ਆ ਤੇ ਚੰਗਾ ਸੀਮਨ ਲੱਗਿਆ ਵਾ, ਵੀ ਊਂ ਵੈਸੇ ਐਵੇਂ ਨਾਂ ਲੈਣਾ ਤਾਂ ਕੋਈ ਜਿਹੜੇ ਮਸ਼ਹੂਰ ਕੋਈ ਵਧੀਆ ਬੁੱਲ ਆ, ਜਿਵੇਂ ਮਰਜ਼ੀ ਨਾਂ ਧਰ ਦੋ, ਪਰ ਚੰਗਾ ਸੀਮਨ ਲੱਗਿਆ ਵਾ ਤੇ ਚੰਗੇ ਸੀਮਨ ਦੀ ਵੈੜ ਆਪ ਆ।
ਬਹੁਤ ਸੋਹਣੀ ਵੈੜ ਆ। ਅੱਜ ਦੀ ਵੀਡੀਓ ਦੇ ਵਿੱਚ ਵਿੱਚ ਇਹੀ, ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।